ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਐ ਮੰਨ ਲਓ ਬਾਈ ਤਿੰਨੇ ਹੀ ਨਗੀਨੇ ਆ, ਉਹਨਾਂ ਵਿੱਚੋਂ ਦੋ ਤਾਂ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ ਤੇ ਇੱਕ ਤਾਜੀ ਸੂਈ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਜੀ, ਚਲੀ ਜਾਂਦਾ।
ਤੇ ਅੱਗੇ ਵੀ ਬਾਈ ਕੋਲੇ ਬਾਈ ਐ ਮੰਨ ਲਓ ਨਗੀਨੇ ਹੁੰਦੇ ਆ ਤੇ ਅੱਜ ਵੀ ਨਗੀਨੇ ਹੀ ਆ ਕਿ ਨਹੀਂ ਬਾਈ?
ਹਾਂਜੀ ਬਾਈ ਜੀ, ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦਾ ਜੀ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਨੂੰ ਰਹਿ ਗਿਆ ਜੀ ਭਦੌੜ, ਨਿਹਾਲ ਸਿੰਘ ਵਾਲਾ, ਮੰਨ ਕੇ ਚਲੋ ਇਧਰੋਂ ਸਲਾਬਤਪੁਰਾ ਰਹਿ ਗਿਆ ਜੀ।
ਠੀਕ ਹੈ ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਹੈਗਾ ਬਾਈ ਜੀ 97813 30809।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਹ ਵੈੜ ਤੋਂ ਸ਼ੁਰੂ ਕਰ ਦਈਏ ਫਿਰ।
ਹਾਂਜੀ ਬਾਈ ਜੀ, ਇਸੇ ਤੋਂ ਹੀ ਕਰ ਲਓ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਹੈ?
ਬਾਈ ਇਹ ਦੂਜਾ ਸੂਆ, ਰੀਜਨਲ ਛੇ ਦੰਦ, ਰਾਤ ਸੂਈ ਆ ਜੀ ਇਹ।
ਜੇਰ ਵਗੈਰਾ ਸਭ ਕੁਝ ਹੈ।
ਜੇਰ ਵਗੈਰਾ ਡਾਨਾ ਬਾਈ, ਰਾਤ ਤੜਕੇ ਮੰਨ ਕੇ ਚੱਲੋ ਵੀ ਟਾਈਮ ਸੀਗਾ 3:45, 4 ਵਜੇ ਦਾ ਟਾਈਮ ਸੀਗਾ ਉਦੋਂ ਇਹਨੇ ਬੱਚਾ ਦਿੱਤਾ ਤੇ ਜੇਰ ਜੂਰ ਬਕਾਇਦਾ ਆਪਣੇ ਕੋਲੇ ਵੀਡੀਓ ਜਮਾ ਮੁਕੰਮਲ ਬਣੀ ਵੀ ਆ, ਉਹ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਵਿੱਚ।
ਠੀਕ ਹੈ। ਠੀਕ ਹੈ ਬਾਈ। ਬਾਈ ਬਰੀਡ ਬੜੀ ਆ ਯਾਰ, ਵੱਡੀ ਬੁੱਢੀ ਬੜੀ ਆ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਬਾਈ, ਦੂਜਾ ਸੂਆ ਰੇ ਨਾਲ ਬਰੀਡ ਦਾ ਤਾਂ ਬਾਈ ਮੁੱਲ ਹੀ ਨਹੀਂ ਤੇ ਸਰੀਰ ਦਾ, ਬਾਡੀ weight ਦਾ, ਬਾਡੀ ਸਟਰਕਚਰ।
ਮੈਂ ਕਹਿਣਾ ਬਾਈ ਕਿਆ ਬਾਤ। ਸਹੀ ਗੱਲ ਹੈ।
ਇਹ ਥੋੜੀਆਂ ਜਿਹੀਆਂ ਆਈਆਂ ਖੁੱਲੀਆਂ ਫਿਰਦੀਆਂ ਨਾ, ਧੱਕਾ ਕਰ ਜਾਂਦੀਆਂ।
ਥੋੜਾ ਜਿਹਾ ਡਰ ਵੀ ਜਾਂਦਾ ਕੁਛ ਪਸ਼ੂ ਤੋਂ, ਅਲਕਤ ਵੀ ਮੰਨਿਆ ਜਾਂਦਾ।
ਹਾਂਜੀ ਹਾਂਜੀ, ਆ ਜਾ ਬਾਈ।
ਤੇ ਲੇਵਾ ਬਾਈ ਚੈੱਕ ਕਰੋ, ਮੈਂ ਕਹਿਣਾ ਬਾਈ ਕਿਆ ਬਾਤ ਆ ਯਾਰ, ਲੇਵੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਕਹਿਣ ਵਾਲੀ ਮੂੰਹ
ਹਾਂਜੀ ਬਾਈ, ਬਹੁਤ ਫਿਟਨੈਸ ਵਾਲਾ ਬਾਈ ਯਾਰ ਅਸਲ।
ਬਾਕੀ ਵੈੜ ਵੀ ਬਾਹਲੇ ਫਿਟਨੈਸ ਵਾਲੀ ਆ ਬਾਈ, ਫਿਟਨੈਸ ਦੇਖੋ ਵੈੜ ਦੀ।
ਹਾਂਜੀ ਹਾਂਜੀ,
ਬਾਕੀ ਲੇਵਾ ਚੈੱਕ ਕਰੋ, ਮੱਲਾਂ ਵਾਲਾ ਤੋਰਾ ਤੁਰਦੀ ਆ, ਫਾੜੀ ਵਾਲਾ ਅਡਰ ਜਿਹਨੂੰ ਆਪਾਂ ਕਹਿ ਦਈਏ।
ਹਜੇ ਤਾਂ ਬਾਈ ਸਵੈਲਿੰਗ ਸਵੂਲਿੰਗ ਜਦੋਂ ਨਿਕਲ ਗਈ ਨਾ ਵੱਛੀ ਤੋਂ, ਉਦੋਂ ਦੱਸਣਾ ਵੱਛੀ ਨੇ ਤਿਆਰ ਹੋ ਕੇ।
ਮੁੱਠੀ ਵਾਲਾ ਥਾਣਾ ਬਾਈ, ਚਾਰੇ ਥਾਣਾ ਪੂਰੇ ਗੈਪ ਤੇ ਲੰਮੀ ਲੰਮੀ ਦੇਖੋ ਵੈੜ, ਬਰੀਡ ਬਾਈ ਇੱਕ ਨੰਬਰ।
ਬਹੁਤ ਜ਼ਿਆਦਾ ਬਾਈ ਕੱਦ, ਹਾਈਟ, ਸਰੀਰ, ਕਿਸੇ ਪਾਸੋਂ ਜਾਂਦੀ ਕੋਈ ਕਮੀ ਨਹੀਂ ਯਾਰ।
ਸਹੀ ਗੱਲ ਆ ਬਾਈ, ਕੋਈ ਘਾਟ ਹੀ ਹੈ ਨਹੀਂ, ਚਾਰ ਚੁਫੇਰਾ ਗੋਲ ਗੋਲ ਪਈ ਹੈਗੀ। ਇੱਕ ਬਾਈ ਗੱਲ ਹੋਰ ਹੋ ਜਾਂਦੀ ਆ, ਸੂਆ ਮੰਨ ਜੇ ਪਸ਼ੂ ਪੁੜੇ ਹੀ ਨਹੀਂ ਚੱਕਦਾ, ਇਹਨੂੰ ਕੋਈ ਚੱਕਰ ਹੀ ਨਹੀਂ।
ਹਾਂ ਬਾਈ, ਫਿਰ ਉਹ ਤੇ ਰੌਲਾ ਚੰਗੀ ਸਾਂਭ ਚੰਗੀ ਸੇਵਾ ਦਾ ਇਹੀ ਤਾਂ ਬੱਟਾ ਹੁੰਦਾ ਭਰਾ।
ਹਾਂ ਸਹੀ ਗੱਲ ਲੈ।
ਹਜੇ ਤਾਂ ਦੇਖੋ ਭਾਲ ਆ ਵੱਛੀ ਦੇ ਆ, ਸਾਰਾ ਜਿਹੜਾ ਅਡਰ ਇਹਦਾ ਤਿਆਰ ਹੋਣਾ ਹੈਗਾ ਜੀ ਫਾੜੀ ਵਾਲਾ। ਆ ਸਵੈਲਿੰਗ ਸਾਰੀ ਚੱਕ ਕੇ ਨਾ ਵੱਛੀ ਨੇ।
ਸਹੀ ਗੱਲ ਹੈ। ਲੈ ਬਾਈ ਚੈੱਕ ਕਰੋ, ਕਿਆ ਬਾਤ ਹੈ, ਇੱਕ ਨੰਬਰ ਹੈ।
ਥਣ ਬਾਈ ਚਾਹੇ ਬੰਦਾ ਹੱਥੀਂ ਚੋਲੇ, ਮਾਲਕ ਦੀ ਮਿਹਰ ਨਾਲ, ਚਾਹੇ ਮਸ਼ੀਨ ਲਾ ਲੈ ਜਾਂਦੀ, ਕੋਈ ਗੱਲ ਦਾ ਕਮੀ ਪੇਸ਼ੀ ਨਹੀਂ ਆਉਂਦੀ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਚੋਲੋ, ਕੋਈ ਚੱਕਰ ਨਹੀਂ। ਲੈ ਚਾਰ ਚੁਫੇਰਾ ਨਾ ਗੋਲ ਗੋਲਾ। ਬਾਕੀ ਥਣਾ ਦੀ ਗੱਲ,
ਸੀਲ ਸਲੱਗ ਠੰਡੀ ਮਿੱਠੀ ਦਾ ਤਾਂ ਬਾਈ ਕੋਈ ਅੰਤ ਹੀ ਨਹੀਂ ਯਾਰ ਵੱਛੀ ਦਾ। ਲੈ ਜਿੱਧਰ ਦੀ ਚਵਾਈ ਤਾਂ ਬਾਈ ਪੰਪ ਵਰਗੀ, ਆਪਾਂ ਤੁਹਾਨੂੰ ਇੱਕ ਮਿੰਟ ਦਿਖਾ ਹੀ ਦਿੰਨੇ ਆ।
ਚਵਾਈ ਚ ਵੀ ਕਿਵੇਂ ਲੱਗੀ ਹੈ ਬਾਈ? ਠੀਕ ਆ। ਬੱਚਾ ਬਾਈ ਕੀ ਦਿੱਤਾ ਨੇ?
ਬੱਚਾ ਦਿੱਤਾ ਯਾਰ।
ਬੱਚਾ ਬਾਈ ਕਰਮ ਵਾਲੇ ਨੇ ਵੱਛਾ ਦਿੱਤਾ। ਤੇ ਬਾਕੀ ਬਰੀਡ ਚੈੱਕ ਕਰੋ, ਸਾਈਨਿੰਗ ਚੈੱਕ ਕਰੋ।
ਬਰੀਡ ਬਾਈ ਸਾਰੀ ਆ, ਡਾਟਾ ਆਪਣੇ ਕੋਲ ਸਾਰਾ, ਬਹੁਤ ਚੰਗੇ ਫਾਰਮ ਦੀਆਂ ਵੱਛੀਆਂ ਇਹ।
ਠੀਕ ਹੈ।
ਇਹਦਾ ਵੀ ਡਾਟਾ ਗੱਲ ਕਰ ਹੁਣ, ਇਹਦੇ ਬੱਚਾ ਟੀਕਾ ਵੀ ਬਹੁਤ ਚੰਗਾ ਲੱਗਿਆ ਵਾ ਸੀ, ਇਹਦੇ ਬੱਚਾ ਦਿੱਤਾ ਸੀ, ਦੂਜਾ ਹੀ ਲੱਗਿਆ ਵਾ ਆਪਣਾ ਜਿਹੜਾ ਆਮ ਹੁੰਦਾ।
ਠੀਕ ਹੈ।
ਬਾਕੀ ਬਾਈ ਪਲੀ ਵੀ ਦੇਖੋ ਬੈੜ ਬਰੀਡ ਚੈੱਕ ਕਰੋ।
ਸਰੀਰ ਪਲੀ ਵੀ ਦਾ ਅੰਤ ਕੋਈ ਨਹੀਂ ਬਾਈ ਯਾਰ।
ਸਹੀ ਗੱਲ ਆ ਬਾਈ, ਚੀਜ਼ ਬਾਈ ਉਹ ਆ ਇਹ ਜਿਹੜੀ ਘਰੇ ਖੜੀ ਵੀ ਜਚੂ ਕਿ ਨਹੀਂ ਬਾਈ?
ਜਚੂਗੀ ਬਾਈ। ਪਿੱਠ ਪੁੜੇ ਦਾ ਸਰੀਰ ਇਹੋ ਜਿਹਾ ਯਾਰ, ਕਿਤੇ ਹਰੇਕ ਵੱਛੀ ਨੂੰ ਪਿੱਠ ਪੁੜਾ ਲੱਗਦਾ ਯਾਰ, ਕਿੰਨਾ ਗੈਪ, ਬੋਡੀ ਸਟਰਕਚਰ, ਪੈਰਾਂ ਤੋਂ ਲੈ ਕੇ ਤਾਂ ਤੱਕ ਦੇਖ ਲੈ।
ਸਹੀ ਗੱਲ ਆ ਬਾਈ, ਕਿਆ ਬਾਤ।
ਬਸ ਪੁੱਤ, ਡਰਦੀ ਸੀ। ਚਵਾਈ ਦਾ ਤਾਂ ਬਾਈ ਕੋਈ ਅੰਤ ਹੀ ਨਹੀਂ ਯਾਰ।
ਲੈ ਬਾਈ ਚਵਾਈ ਚੈੱਕ ਕਰਾਉਣੇ ਆ ਬਾਈ। ਲੈ ਮੈਂ ਕਹਿਣਾ ਬਾਈ ਗੰਨੇ ਵਾਲੀ ਕੀ ਧਾਰ ਆ, ਨਲਕਾ ਯਾਰ ਇੱਕ ਤਰ੍ਹਾਂ ਦਾ ਹਨਾ।
ਮੈਂ ਕਹਿੰਦਾ ਬਾਈ ਕੀ ਪੁੱਛਦਾ,
ਸਹੀ ਗੱਲ ਆ। ਲੈ ਬਾਈ ਮੈਂ ਕਹਿਣਾ ਇਹ ਚਵਾਈ ਤਾਂ ਬਿਰਲੀ ਗਾਂ ਨੂੰ ਹੀ ਲੱਗਦੀ ਆ ਹਨਾ।
ਅੰਪਰ ਦਾ ਚੋਣਾ ਬਾਈ, ਹਜੇ ਤਾਂ ਵੱਛੀ ਸਵੈਲਿੰਗ ਆ ਗਈ।
ਪੰਪ ਵਰਗਾ ਚੋਣਾ।
ਜਦੋਂ ਇਹ ਚੱਕੀ ਗਈ ਨਾ ਤੂੰ ਫੇਰ ਦੇਖ,
ਲੈ ਬਾਈ ਧਾਰ ਚੈੱਕ ਕਰੋ, ਮੈਂ ਕਹਿਣਾ ਨਿਬੜਦੀ ਆ, ਜੇ ਅਣਜਾਣ ਬੰਦਾ ਵੀ ਸਿੱਖਣ ਲੱਗ ਗਿਆ ਉਹ ਵੀ ਸਿੱਖ ਜੂ ਧਾਰ ਚਵਾਉਣ ਲੱਗ ਗਿਆ।
ਉਹ ਵੀ ਸਿੱਖ ਜੂਗਾ। ਬਾਕੀ ਮਸ਼ੀਨ ਤੇ ਚੋਲੇ ਬਾਈ, ਹੱਥੀਂ ਚੋਲੇ, ਕੋਈ ਡਿੱਕਾ ਨਹੀਂ। ਤੜਕੇ ਹੁਣ ਵੱਛੀ ਸੂਈ ਆ, ਮੈਂ ਇਹਦਾ 3.5 ਕਿਲੋ ਵਾਂਗੂ ਬੋਲਾ ਕੱਢਿਆ ਹੈਗਾ।
ਠੀਕ ਆ।
ਹਾਂ, ਮੁੱਲ ਵੀਰ ਜੀ ਦਾ ਫੋਨ ਤੇ ਹੀ ਕਰ ਲਾਂਗੇ ਆਪਾਂ।
ਤੇ ਬਾਈ ਕੀ ਮੁੱਲ ਰਹੂ ਫਿਰ? ਮੁੱਲ ਜਾਇਜ਼ ਹੀ ਹੋਊ?
ਹਾਂ, ਮੁੱਲ ਹੋਊਗਾ ਜਾਇਜ਼ ਬਾਈ, ਵੈੜ ਦੇ ਹਿਸਾਬ ਨਾਲ ਜਾਇਜ਼ ਵੈੜ ਹਨਾ, ਪਰ ਉਹ ਨਹੀਂ ਹੋਊਗਾ ਵੀ ਆਪਣਾ ਪਲਾਸ ਹੋਤਾ ਜਾਊਗਾ।
ਠੀਕ ਆ
ਮੁੱਲ ਜਾਇਜ਼ ਹੀ ਹੋਊ, ਪਰ ਵੈੜ ਬਹੁਤ ਚੰਗੀ ਆ ਬਾਈ, ਜਿਹੜੇ ਕਿਸੇ ਵੀਰ ਨੇ ਘਰੇ ਚੋਣੀ ਆ ਨਾ, ਰੂਹਾਂ ਖੁਸ਼ ਕਰ ਦੂਗੀ।
ਬਾਈ, ਮੈਂ ਕਹਿਣਾ ਕਿਆ ਬਾਤ, ਥੱਲੇ ਤੋਂ ਲੈ ਕੇ ਤਹਾਂ ਤੱਕ ਜਿਹਨੂੰ ਆਪਾਂ ਕਹਿ ਦਈਏ ਫਿਕਸ ਹੈ ਬਾਈ।
ਅਸਲ ਹਜੇ ਤਾਂ ਬਣਨਾ ਵੀਰ, ਹਜੇ ਤਾਂ ਮੰਨ ਕੇ ਚਲੋ ਸਵੈਲਿੰਗ ਸਬੂਲੇ ਨਿਕਲਣੀ ਆ, ਜਦੋਂ ਦੁੱਧ ਤੇ ਆ ਗਈ ਆਪਦਾ ਪੀ ਪੁਆਇੰਟ ਹੋਇਆ ਉਦੋਂ ਦੇਖੋ ਤੁਸੀਂ ਸੂਣ ਵਾਲੇ ਲੇਵਾ ਹੋਣਾ ਬੱਚੀ ਦਾ।
ਪੀ ਪੁਆਇੰਟ ਹੋਇਆ। ਬਾਕੀ ਜਦੋਂ ਬਾਈ ਇਹਨੇ ਦਾ ਕੜ ਵਗੈਰਾ ਚੱਲ ਗਿਆ ਨਾ, ਇਹਨੇ ਹੋਰ ਸਾਫ।
ਹਜੇ ਤਾਂ ਹੁਣ ਰਾਤ ਦੀ ਸੂਈ ਵੀ ਆ ਬਾਈ। ਲੈ
ਕਿਆ ਬਾਤ ਆ ਬਾਈ, ਹੋਰ ਨਿਖਾਰ ਕਰਨਾ ਬੈੜ ਨੇ। ਬਾਕੀ ਲੇਵਾ ਚੈੱਕ ਕਰੋ, ਅਗਲਾ ਕਹਿੰਦਾ ਗਿੱਠ ਮੂਰ ਨੂੰ, ਇਹਨੂੰ ਕਹਿੰਦੇ ਆ ਗਿੱਠ ਮੂਰ।
ਹਾਂਜੀ, ਇਹਨੂੰ ਕਹਿੰਦੇ ਆ ਗੱਠ ਮੂਹਰ ਨੂੰ, ਗੱਠ ਮੂਹਰੇ ਪੈਂਦੀ ਆ ਦੇਖ।
ਗਿੱਠ ਮੂਹਰੇ ਪੈਂਦੀ ਆ, ਇਹਨੂੰ ਕਹਿੰਦੇ ਆ ਬਾਈ ਗਿੱਠ ਮੂਰ ਨੂੰ ਪੈਣਾ। ਤੇ ਮੁੱਲ ਤਾਂ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਫਿਰ ਜਾਇਜ਼। ਅੱਗੇ ਬਾਈ 2 ਨੰਬਰ ਤੇ ਕਬੂਤਰ ਦਾ ਬੱਚਾ ਜਿਹੜਾ ਕਿੱਥੋਂ ਲਿਆਂਦਾ ਪਹਿਲਾਂ ਤਾਂ ਐਂ ਦੱਸ ਭਾਲ ਕੇ ਤੂੰ ਨਗੀਨਾ ਹੈ।
ਇਹ ਵੀ ਵੀਰੇ ਬਸ ਐਂ ਤੁਰੇ ਫਿਰਦਿਆਂ ਨੇ ਲੈ ਲਿਆ ਕਿ ਨਹੀਂ।
ਕਿਆ ਬਾਤ ਆ ਬਾਈ।
ਬੱਚਾ ਇਹ ਵੀ ਬਹੁਤ ਜ਼ਿਆਦਾ ਚੰਗਾ, ਅਸਲ ਪਹਿਲਾ ਸੂਆ ਵੀਰ ਜੀ, ਤੇ ਮਾਲਕ ਦੀ ਮਿਹਰ ਨਾਲ ਦੋ ਦੰਦ।
ਠੀਕ ਹੈ ਬਾਈ, ਮੂੰਹੋਂ ਦੋ ਦੰਦ ਆ ਹਜੇ।
ਹਾਂਜੀ ਹਾਂਜੀ, ਬੱਚਾ ਹੀ ਆ ਹਜੇ, ਦੋਨੇ ਹੀ ਦੋ ਦੋ ਦੰਦ ਆ ਜੀ ਇਹ।
ਠੀਕ ਆ ਬਾਈ।
ਇਹਦੇ ਤਕਰੀਬਨ ਪਏ ਆ ਹਫ਼ਤੇ ਤੋਂ ਲੈ ਕੇ 10 ਦਿਨ ਦੇ ਵਿੱਚ ਵਿੱਚ ਜੀ। ਉਹ ਪਰਲੀ ਦੇ 15 ਦਿਨ ਪਏ ਆ ਹਜੇ।
ਬਾਈ ਮੈਂ ਕਹਿਣਾ ਕਿਆ ਬਾਤ ਆ, ਐਡੀ ਕੁ ਉਮਰ ਚ ਤਾਂ ਹਜੇ ਵੱਛੀਆਂ ਊਂ ਖੜੀਆਂ ਗੀਆਂ ਜਿੱਡੀ ਇਹ ਸੂਣ ਵਾਲੀ ਆ।
ਇਹ ਜਿੱਡੀ ਸੂਣ ਵਾਲੀ ਆ ਮਾਲਕ ਦੀ ਮਿਹਰ ਨਾਲ।
ਕਿਆ
ਇਹਦਾ ਵੀ ਬਾਈ ਆਰਡਰ ਮਗਰ ਮੂਹਰੇ ਵਾਲਾ ਹੋਊਗਾ। ਹਜੇ ਬੱਚੀ ਦੇ 10 ਦਿਨ ਪਏ ਆ, 10 ਦਿਨਾਂ ਨੂੰ ਦੱਸੂ।
ਸਹੀ ਗੱਲ ਆ ਬਾਈ। ਲੰਬਾਈ ਬੱਚੀ ਦੀ ਚੈੱਕ ਕਰੋ ਬਾਈ, ਹਜੇ ਤਾਂ ਮੈਂ ਕਹਿਣਾ ਦੰਦਾਂ ਚੋਂ ਦੁੱਗੀ ਵੀ ਹੋਈ ਆ। ਤੇ ਖੜਨੀ ਚੈੱਕ ਕਰੋ।
ਹਾਂਜੀ, ਦੁੱਗੀ ਆ ਹਜੇ ਤਾਂ
ਲੈ ਕਿਆ ਬਾਤ ਆ ਬਾਈ, ਖੜਨੀ ਖੁੜਨੀ ਚੈੱਕ ਕਰੋ।
ਬਾਈ। ਮੂਹਰੇ ਤੋਂ ਲੈ ਕੇ ਪਿੱਛੇ ਤਾਈਂ ਲੇਵੇ ਦਾ ਡਿਜ਼ਾਈਨ ਦਿਖਾਈ ਵੀ ਕਿਹੋ ਜਿਹਾ ਲੱਗਿਆ ਵਾ।
ਲੈ ਬਾਈ ਕਿਆ ਬਾਤ ਆ, ਸਹੀ ਗੱਲ ਆ, ਵੱਖਰਾ ਹੀ ਡਿਜ਼ਾਈਨ ਆ ਬਾਈ। ਬਾਕੀ ਲੇਵਾ ਨਾ ਕੰਮ ਵਾਲੀ ਦਾ ਬਹੁਤ ਸੋਹਣਾ ਹੋਊਗਾ, ਫਿਟਿੰਗ ਵਾਲਾ ਆਰਡਰ ਤਿਆਰ ਕਰੂਗੀ।
ਮੰਨ ਜਾ ਉਧਰ ਹੀ ਜਾ ਵੜੋ ਘਰੇ, ਮੰਮੀ ਨੂੰ ਵੀ ਕਹਿ। ਹਜੇ ਤਾਂ ਬੱਚੀ ਕੱਚੀ ਆ, ਫਿਟਿੰਗ ਵਾਲਾ ਅਸਲ ਬਾਈ ਜੀ।
ਅਸਲ ਫਿਟਿੰਗ ਵਾਲਾ ਤਿਆਰ ਕਰੂਗੀ। ਬਾਕੀ ਬਰੀਡ ਚੈੱਕ ਕਰੋ, ਬਰੀਡ ਦਾ ਅੰਦਾਜ਼ਾ ਤਾਂ ਤੁਸੀਂ ਖੁਦ ਹੀ ਲਾ ਲੈਣਾ ਬਾਈ ਕਹੀ ਜੀ ਬਰੀਡ ਆ ਇਹ।
ਬਾਈ, ਬਹੁਤ ਚੰਗੀ ਬਰੀਡ ਆ। ਬਾਕੀ ਸਾਰਾ ਆਪਣੇ ਕੋਲੇ ਮਾਲਕ ਦੀ ਮਿਹਰ ਨਾਲ ਇਹਨਾਂ ਦਾ ਡਾਟਾ ਹੈਗਾ।
ਠੀਕ ਆ ਬਾਈ,
ਜਿਸ ਕਿਸੇ ਵੀ ਵੀਰ ਭਾਈ ਨਾਲ ਆਪਣਾ ਕੋਈ ਸੌਦਾ ਹੁੰਦਾ ਬਾਈ, ਪ੍ਰੋਪਰ ਡਾਟਾ ਮਿਲੂਗਾ ਸਾਰੀਆਂ ਵੈੜਾਂ ਦਾ।
ਠੀਕ ਆ। ਫੇਰ ਚੈੱਕ ਕਰੋ। ਲੈ ਬਾਈ ਅਗਲਾ ਬਰੀਡ ਦੀ ਗੱਲ ਕਰਦਾ ਹੁੰਦਾ ਬਾਈ, ਬਰੀਡ ਚੈੱਕ ਕਰੋ, ਕੰਨ ਚੈੱਕ ਕਰੋ ਛੋਟਾ ਛੋਟਾ।
ਤਿੰਨੇ ਪਸਲੀਆਂ ਦੇਖ ਲੈ ਬਾਈ, ਗੈਪ ਦੇਖ ਲੈ ਬੱਚੀ ਦਾ, ਤੇ ਜਿਹੜਾ ਮਗਰਲਾ ਡਿਜ਼ਾਈਨ ਲੱਗਾ ਯਾਰ, ਆਰਡਰ ਦਾ ਤਾਂ ਕੋਈ ਮੁੱਲ ਹੀ ਨਹੀਂ।
ਗੈਪ ਦੇਖ ਲਓ ਬਾਈ,
ਅਗਲਾ ਕਹਿ ਦਿੰਦਾ ਅਸਲ ਅੰਗਰੇਜ਼ਾਂ ਵਾਲਾ ਲੱਗਿਆ ਵਾ।
ਮੁੱਲ ਹੀ ਨਹੀਂ ਬਾਈ ਅੰਗਰੇਜ਼ਾਂ ਵਾਲਾ, ਸਹੀ ਗੱਲ ਆ। ਆਈਆਂ ਜਾਂ ਗਾਵਾਂ ਬਾਈ ਘਰ ਘਰ ਨਹੀਂ ਜੰਮਦੀਆਂ।
ਅਸਲ ਥਣ ਦੇਖ ਲੈ ਬਾਈ ਕਿਹੋ ਜਿਹਾ ਲੱਗਿਆ ਵਾ।
ਬਾਕੀ ਬਰੀਡ ਇਹ ਕੁਦਰਤੀ ਹੀ ਜੰਮਦੀ ਆ ਘਰੇ ਕਿ ਨਹੀਂ ਬਾਈ?
ਬਸ
ਚੰਗੀ ਪਲੀ ਵੀ ਵੈੜ ਆ ਬਾਈ, ਇੰਨਾ ਚੰਗਾ ਥਣ, ਮੈਂ ਕਹਿਣਾ ਕਿਆ ਬਾਤ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਆ ਪੂਰੇ ਗੈਪ ਤੇ ਲੱਗਿਆ, ਪੀੜ੍ਹੀ ਦੇ ਪਾਵੇ ਵਰਗੇ ਥਣ ਆ ਕਰਮ ਵਾਲੀ ਦੇ। ਲੈ ਚੈੱਕ ਕਰੋ, ਬਹੁਤ ਚੰਗਾ। ਬਾਕੀ ਲੇਵਾ ਵੀ ਨਾ ਦੋਵਾਂ ਪਾਸਿਆਂ ਨੂੰ ਕੱਢੂ, ਕੋਈ ਗੱਲਾਂ ਕਰਾ ਦੂ ਜਦੋਂ ਨੂੰ ਹਜੇ ਤਿਆਰ ਹੋਣੀ।
ਜਦੋਂ ਵੱਛੀ ਨੇ ਤਿਆਰ ਹੋਣਾ, ਹਜੇ ਹਫਤਾ 10 ਦਿਨ ਪਏ ਆ ਬਾਈ ਹਜੇ ਤਾਂ ਲੈ।
ਲੈ ਬਾਈ ਬਲਟ ਨਾ ਚੈੱਕ ਕਰੋ ਹਜੇ। ਬਾਕੀ ਮੇਨ ਗੱਲ ਆ ਜਿਹੜਾ
ਹਜੇ ਤਾਂ ਪਰੌਠੇ ਯਾਰ ਗੱਲ ਇਹ ਪਿਆ ਵੱਛੀ ਨੇ ਹਜੇ ਤਾਂ ਉਤਰਨਾਗਾ ਯਾਰ।
ਲੇਵਾ ਜਿਹੜਾ ਵਰਗਾ ਪਿਆ ਨਾ।
ਹਜੇ ਤਾਂ ਕੱਲ ਕਦੀ ਮੰਨ ਕੇ ਚੱਲ ਵੀ ਸਵੈਲ ਨਹੀਂ ਕਰਨ ਲੱਗਿਆ, ਲੇਵੇ ਦਾ ਡਿਜ਼ਾਈਨ ਤਾਂ ਕਿਤੇ ਅੰਤੋਂ ਨਿਆਰਾ ਹੋਣਾ ਬਾਈ, ਗਿੱਠ ਚੌੜਾ ਹੋਊ ਉੱਤੋਂ ਲੈ।
ਕਿਆ ਬਾਤ ਆ ਬਈ, ਲੈ ਸਹੀ ਗੱਲ ਆ।
ਅਗਲਾ ਕਹਿ ਦਿੰਦਾ ਸੂਣਾ ਲੇਵਾ ਲਾ ਦੂ ਵੱਛੀ ਤੇ ਤਿਆਰ ਹੋ।
ਤਾਹਾਂ ਤੱਕ ਲੇਵਿਆਂ ਜਦੋਂ ਲੱਗਿਆ ਨਾ ਫੇਰ ਕਰਮ ਵਾਲੀ ਸੂਗੀ, ਫੇਰ ਗੱਲਾਂ ਕੁਛ ਹੋਰ ਹੀ ਬਣਨਗੀਆਂ।
ਚਲੋ ਚਲੋ।
ਤੇ ਫਿਰ ਇਹਦਾ ਮੁੱਲ ਵੀ ਬਾਈ ਫੋਨ ਤੇ ਹੋਊ।
ਹਾਂਜੀ ਬਾਈ ਜੀ, ਮੁੱਲ ਇਹਦਾ ਵੀ ਫੋਨ ਤੇ ਹੋਊਗਾ ਜੈ ਜੀ ਬਾਈ ਯਾਰ।
ਠੀਕ ਆ ਬਾਈ।
ਹਾਂ, ਮੁੱਲ ਆਪਾਂ ਬਾਹਲਾ ਨਹੀਂ ਕਰਨਾ।
ਅੱਗੇ ਬਾਈ 3 ਨੰਬਰ ਦੱਸੋ ਬਾਈ, ਜਿਹੜਾ ਬੰਦਾ ਕਾਲੇ ਰੰਗ ਦਾ ਸ਼ੌਕੀਨ ਆ ਨਾ, ਤੇ ਕਾਲਾ ਰੰਗ ਵੀ ਆ ਤੇ ਡੱਬ ਵੀ ਆ, ਸਾਰੀਆਂ ਚੀਜ਼ਾਂ ਮਿਲਣਗੀਆਂ। ਬਾਕੀ ਕੁਆਲਿਟੀ ਚੈੱਕ ਕਰੋ ਬੈੜ ਦੀ। ਮੂੰਹੋਂ ਇਹ ਵੀ ਦੋ ਦੰਦ ਆ ਬਾਈ ਹਨਾ?
ਬਾਈ ਰੀਜਨਲ।
ਮੂੰਹੋਂ ਬਾਈ ਰੀਜਨਲ ਦੋ ਦੰਦ ਆ। ਬਾਕੀ ਬਰੀਡ ਚੈੱਕ ਕਰੋ ਲੈ।
15 ਦਿਨ ਬਾਈ ਇਹਦੇ ਪੈਂਡਿੰਗ ਆ ਹਜੇ, ਤੇ ਉਦੋਂ ਤਾਂ ਮਾਲਕ ਦੀ ਮਿਹਰ ਨਾਲ ਕੁਝ ਗੱਲ ਹੀ ਹੋਰ ਹੋਣਾ। ਜਿਹੜਾ ਇਹਨੂੰ ਡਿਜ਼ਾਈਨ ਲੱਗਾ ਵਾ ਉਹ ਵੀ ਦੁਨੀਆ ਤੋਂ ਨਿਆਰਾ ਹੀ ਆ ਬਾਈ, ਦੇਖੀ ਆ ਕੇ ਮਗਰ।
ਸਹੀ ਗੱਲ ਬਾਈ, ਬਰੀਡ ਇਹ ਹੁੰਦੀ ਆ, ਅਸਲ ਬਰੀਡ ਆ। ਦੇਖੋ ਤੁਸੀਂ ਚੈੱਕ ਕਰੋ, ਕਿਆ ਬਾਤ ਆ। ਤੋਰਾ ਚੈੱਕ ਕਰੋ, ਚੌੜੀ ਚੂੜੀ ਚੈੱਕ ਕਰੋ, ਪਿੱਠ ਪੁੜਾ ਚੈੱਕ ਕਰੋ, ਕਿਆ ਬਾਤ ਆ। ਲੰਮੀ ਲੰਮੀ ਫੁੱਲ ਆ। ਇੱਕ ਤਰ੍ਹਾਂ ਦੀ ਬਾਈ ਘੋੜੀ ਰੱਖ ਲਈ ਚਾਹੇ ਬੈੜ ਰੱਖ ਲਈ ਘਰੇ, ਇੰਨੀ ਚੰਗੀ ਆ ਕਿ ਨਹੀਂ ਬਾਈ?
ਸਹੀ ਗੱਲ ਆ ਜੀ।
ਕੁਆਲਿਟੀ ਚੈੱਕ ਕਰੋ ਤੁਸੀਂ, ਇੱਕ ਨੰਬਰ ਕੁਆਲਿਟੀ ਆ। ਲੈ ਫੇਸ ਬਿਊਟੀ ਚੈੱਕ ਕਰੋ।
ਮੈਂ ਬਸ ਬਸ ਕਰਕੇ ਚੱਲ।
ਥੋੜਾ ਕੁੱਤੇ ਤੋਂ ਡਰ ਗਈ, ਕੁੱਤਾ ਸੀ ਕਿਤੇ। ਤੋਰਾ ਚੈੱਕ ਕਰੋ, ਪਿੱਛੇ ਤੋਂ ਵੀ ਬਾਈ ਚੌੜੀ ਚੈੱਕ ਕਰੋ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦਾ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹਜੇ ਵੀਰੇ 15 ਦਿਨ ਪਿਆ, ਹਜੇ ਤਾਂ ਮੈਨੂੰ ਲੱਗਦਾ ਮਾੜੀ ਜਿਹੀ ਸਵੈਲਿੰਗ ਹੀ ਕਰਨੀ ਲੱਗੀ ਆ। ਹਾਂ, ਤੇ ਖੁੱਲੀਆਂ ਥੋੜੀਆਂ ਫਿਰਦੀਆਂ ਆਈਆਂ, ਧੱਕਾ ਕਰਦੀਆਂ
ਲੈ ਬਾਈ ਲੇਵਾ ਚੈੱਕ ਕਰੋ, ਕਿਆ ਮੁੱਠੀ ਵਾਲਾ ਥਣ ਆ ਬਾਈ, ਚਾਰੇ ਥਣ ਪੂਰੇ ਗੈਪ ਤੇ ਆ ਬਾਈ। ਐਂ ਲਾ ਲਓ ਬਾਈ ਘਰੇ ਖੜੀਆਂ ਜਚਣਗੀਆਂ ਕਿ ਨਹੀਂ ਬਾਈ?
ਬਾਈ, ਜਿਹੜੀ ਗੱਲ ਆ ਗਈ।
ਜਿਹੜਾ ਵੀ ਆਊਗਾ ਉਹੀ ਦੇਖ ਕੇ ਕਹੂਗਾ ਵੀ ਕਿੱਥੋਂ ਲਿਆਂਦੀਆਂ, ਪਹਿਲਾਂ ਤਾਂ ਐਂ ਦੱਸੋ ਚੀਜ਼ ਕੀ ਆ ਇਹ।
ਬੱਚੀਆਂ ਬਹੁਤ ਚੰਗੀਆਂ ਬਾਈ, ਮਾਲਕ ਰੱਖੇ ਸੁੱਖ, ਦੁੱਧ ਵੀ ਚੰਗਾ ਦੇਣਗੀਆਂ, ਬੱਚੇ ਵੀ ਚੰਗੇ ਪਾਉਣਗੀਆਂ।
ਸਹੀ ਗੱਲ। ਮੁੱਲ ਇਹਦਾ ਵੀ ਫੋਨ ਤੇ ਫਿਰ ਬਾਈ?
ਹਾਂਜੀ ਬਾਈ ਜੀ, ਮੁੱਲ ਇਹਦਾ ਵੀ ਫੋਨ ਤੇ ਕਰਾਂਗੇ ਜੀ।
ਮੁੱਲ ਬਾਈ ਇਹਦਾ ਵੀ ਫੋਨ ਤੇ ਹੋਊ ਤੇ ਮੁੱਲ ਬਾਈ ਦੇ ਜਮਾ ਜਾਇਜ਼ ਹੋਣਗੇ, ਬਾਕੀ ਬੈੜਾਂ ਦੇ ਹਿਸਾਬ ਨਾਲ ਹੀ ਹੋਣਗੇ ਕਿ ਨਹੀਂ ਬਾਈ?
ਜਿਹੋ ਜਿਹੀਆਂ ਬੱਚੀਆਂ ਬਾਈ ਫਿਰ ਉਹ ਮੁੱਲ ਹੋ ਜਾਣਗੇ ਹਨਾ।
ਜਿਹੀਆਂ ਜਾਂ ਬੱਸੀਆਂ ਉਹੇ ਜਿਹੇ ਬਾਈ ਮੁੱਲ ਹੋਣਗੇ। ਬਾਕੀ ਚੈੱਕ ਕਰੋ ਲੇਵੇ ਦੀ ਕੁਆਲਿਟੀ, ਕਿਆ ਬਾਤ ਆ। ਥਣ ਝੋਲੀ।
ਹਜੇ ਤਾਂ ਨਾ ਬਾਈ ਆ ਦੇਖੋ ਸਵੈਲਿੰਗ ਹੀ ਕਰਨ ਲੱਗੀ ਆ। ਲੈ
ਸਹੀ ਗੱਲ ਆ। ਲੈ ਬਾਈ ਚੈੱਕ ਕਰੋ ਤੇ ਬਾਕੀ ਥਣ ਚੈੱਕ ਕਰੋ। ਲੈ ਇਹ ਥਣ ਹੁੰਦਾ ਬਾਈ, ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਆ। ਬਾਕੀ ਹੱਥੀਂ ਚੋਲਿਓ, ਮਸ਼ੀਨ ਤੇ ਚੋਲਿਓ, ਜੋ ਮਰਜ਼ੀ ਚੋਲਿਓ।
ਮਸ਼ੀਨ ਤੇ ਚੋਲਿਓ ਬਾਈ, ਜਿੱਥੇ ਮਰਜ਼ੀ ਕਰ ਲਿਓ। ਹਜੇ ਤਾਂ ਲੈ ਤੂੰ ਐਂ ਦੇਖ ਬਾਈ, ਪਰੌਠੇ ਯਾਰ ਗੱਲ।
ਲੈ ਬਾਈ ਚੈੱਕ ਕਰੋ, ਕੱਪੜੇ ਵਰਗਾ ਲੇਵਾ ਕਰਮ ਵਾਲੀ ਦਾ ਹਜੇ ਤਾਂ ਤਿਆਰ।
ਸੂਣਾ ਲੇਵਾ ਲਾ ਦੂ, ਮਾਲਕ ਸੁੱਖ ਰੱਖੇ ਬਾਈ, ਜਿੱਦੇ ਵੱਛੀ ਤਿਆਰ ਹੋ ਗਈ।
ਸਹੀ ਗੱਲ ਆ ਬਾਈ। ਲੈ
ਹਜੇ ਦਿਨ ਪਾਇਆ 15, ਹਜੇ ਤਾਂ ਲੇਵੇ ਤੇ ਤੁਸੀਂ ਆਈ ਝਲਕ ਮਰਵਾ ਕੇ ਦੇਖਿਓ। ਹਜੇ ਤਾਂ ਨਾੜਾਂ ਨੂੜਾਂ ਮਾੜੀਆਂ ਤਿਆਰੀ ਕਰਨ ਲੱਗੀ ਹੈ ਕਰਮ ਵਾਲੀ।
ਕਿਆ ਬਾਤ ਆ ਬਾਈ, ਨਗੀਨਾ ਬੱਚਾ ਜਿਹਨੂੰ ਆਪਾਂ ਕਹਦੀਏ, ਕਿਆ ਬਾਤ ਆ।
ਲੈ
ਨਾੜਾਂ ਨਾ ਮਾੜੀਆਂ ਮਾੜੀਆਂ ਹਜੇ ਤਾਂ ਠਾਉਣ ਹੀ ਲੱਗੀ
ਠਾਉਣੀ ਲੱਗੀ ਹੈ, ਜਿੱਦੇ ਵੱਛੀ ਤਿਆਰ ਹੋਊਗੀ ਤੇ ਦੱਸੂਗੀ ਬਾਈ ਵੀ ਹਾਂ ਮੈਂ ਕੀ ਚੀਜ਼ ਆ।
ਉਹਦੇ ਦੱਸੂਗੀ। ਸਹੀ ਗੱਲ ਆ ਬਾਈ। ਬਾਈ ਅੱਗੇ ਆਹ ਜਿਹੜਾ ਬੱਚਾ ਇਹ ਤਾਂ ਨਹੀਂ ਵੇਚਣਾ?
ਨਹੀਂ, ਇਹ ਤਾਂ ਨਹੀਂ ਯਾਰ ਵੇਚਣੇ, ਤਾਂ ਘਰੇ ਰੱਖਿਆ ਵਾ।
ਅੱਛਾ, ਤੇ ਜੇ ਮੰਨ ਕੇ ਚੱਲ ਵੀ ਕੋਈ ਚਾਹਵਾਨ ਹੋਵੇ?
ਹਾਂ ਚਾਹਵਾਨ ਹੋਵੇ ਤਾਂ ਚੱਲ ਦੇਖ ਲਾਂਗੇ ਯਾਰ, ਕੋਈ ਗੱਲ ਨਹੀਂ ਬਾਕੀ।
ਠੀਕ ਆ।
ਪਰ ਹਜੇ ਮਨ ਨਹੀਂ ਹੈਗਾ। ਇਹ ਹਜੇ ਬੱਚਾ ਹੈਗਾ, 12ਵੇਂ ਮਹੀਨੇ ਦੀ 27 ਤਰੀਕ ਨੂੰ ਇਹਦਾ ਜਨਮ ਹੋਇਆ।
ਠੀਕ ਆ। ਠੀਕ ਆ।
ਮਾਂ 3 ਕੁ ਮਹੀਨੇ ਦੀ ਬਣਦੀ, 3.25 ਮਹੀਨੇ ਦੀ।
3 ਮਹੀਨਿਆਂ ਦੀ ਹੋ ਬਈ।
ਹਾਂਜੀ।
ਕੱਦ ਚੈੱਕ ਕਰੋ, ਮੈਂ ਕਹਣਾ ਬਰੀਡ ਹੀ ਕਿਆ ਬਾਤ ਆ
ਬਾਈ ਜਿਹੜਾ ਅਸਲ ਸੀਮਨ ਆ ਜਾਂ ਆਪਣਾ ਕੋਈ ਮਤਲਬ ਪ੍ਰੋਪਰ ਡਾਟਾ ਤੇ ਬਹੁਤ ਚੰਗੀ ਵੱਛੀ ਹੋ ਜਾਂਦੀ ਫਿਰ। ਜਿਹੜਾ ਹੁਣ ਬਾਈ ਅਸਲ ਚੰਗਾ ਸੀਮਨ ਆ, ਉਹਦਾ ਰਿਜ਼ਲਟ ਆਉਣਾ ਹੀ ਆਉਣਾ ਹੈਗਾ ਨਾ।
ਸਹੀ ਗੱਲ ਆ ਬਾਈ, ਚੰਗੇ ਸੀਮਨ ਦਾ ਰਿਜ਼ਲਟ ਆਉਣਾ। ਬਰੀਡ ਬਾਈ ਬੱਚੇ ਦੀ ਚੈੱਕ ਕਰੋ, ਕਿਆ ਬਾਤ ਆ, ਨਗੀਨਾ ਬੱਚਾ ਇੱਕ ਤਰ੍ਹਾਂ ਦਾ। ਬਾਕੀ ਬਾਈ ਕਹਿੰਦਾ ਮੇਰਾ ਕੋਈ ਵੇਚਣ ਦਾ ਇਰਾਦਾ ਤਾਂ ਹੈ ਨਹੀਂਗਾ ਹਜੇ, ਵੀ ਵੇਚਣਾ ਨਹੀਂਗਾ, ਮੈਂ ਤਿਆਰ ਕਰਾਂ ਕਿ ਨਹੀਂ।
ਹਾਂ, ਮਾਲਕ ਦੀ ਮਿਹਰ ਨਾਲ ਯਾਰ ਰੱਖਾਂਗੇ।
ਬੱਚਾ ਪਲਿਆ ਹੋਇਆ ਬਹੁਤ ਆ, ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਤਿੰਨਾਂ ਚ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।